ਕੱਲ ਨੂੰ ਦਿਨ ਕਿਹੋ ਜਿਹਾ ਚੜੂਗਾ? ਸੁੱਖੀ ਸੰਦ ਚੜੂਗਾ, ਬੈਰੀਅਰ ਟੁੱਟਣਗੇ?
ਦਿਨ ਜਿਸ ਤਰ੍ਹਾਂ ਦਾ ਮਰਜ਼ੀ ਚੜੇ, ਸਾਡੇ ਹਿਸਾਬ ਨਾਲ ਤੇ ਚੰਦ ਚੜ੍ਹਨਾ ਹੀ ਚੜ੍ਹਨਾ। ਮੈਂ ਇਹਨਾਂ ਮੁੰਡਿਆਂ ਨੂੰ ਇਹੋ ਆਖਣ ਡਿਆ ਵੀ ਜਿਸ ਤਰ੍ਹਾਂ ਗੁਰੂ ਦਸਵੇਂ ਪਾਤਸ਼ਾਹ ਨੇ ਲਾਇਆ ਹੈ ਨਾ ਮੋਰਚਾ, ਬਾਬੇ ਦੀਪ ਸਿੰਘ ਨੇ ਖਿੱਚਤੀ ਲੀਕ, ਅਸੀਂ ਪਿੰਡੋਂ ਲੀਕ ਖਿੱਚ ਕੇ ਤੁਰੇ। ਰਾਗ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਪੁਲਿਸ ਲਾਈ, ਫੌਜ ਲਾਈ, ਤੁਹਾਨੂੰ ਡਰ ਨਹੀਂ ਆਉਂਦਾ?
ਨਾ ਨਾ, ਡਰ ਇਹ ਤੇ ਤੇਰੇ ਸਾਹਮਣੇ ਸਵੇਰੇ ਭੱਜਣੇ ਆ।
ਅੱਛਾ।
ਇਹ ਤੇ ਵੇਖੀ ਤਾਂ ਸਹੀ।
ਅੱਛਾ।
ਇਹ ਤੇ ਨਾ ਜਾਣਗੇ ਕਣਕਾਂ ਵਿੱਚ ਤੇ ਕਹਿਦੀ।
ਅੱਛਾ।
ਕਈ ਦਿਨ ਹੋ ਗਏ ਟ੍ਰੇਨਾਂ ਵਿਖਾਉਣ ਦੇ ਲੋਕਾਂ ਨੂੰ, ਭੋਲਿਆ ਪਹਾੜਿਆਂ ਨੂੰ, ਆਖਣੇ ਡਰ ਜਾਣਗੇ, ਡਰ ਜਾਣਗੇ।
ਸਹੀ ਹੈ।
ਅਸੀਂ ਤਾਂ ਨਹੀਂ ਡਰਦੇ, ਅਸੀਂ ਤੇ ਕੋਈ ਨਾ ਕੋਈ ਜਾਂ ਆਰ ਤੇ ਜਾਂ ਪਾਰ। ਪੰਜ ਮਰ ਜਾਣਗੇ, ਦਸ ਮਰ ਜਾਣਗੇ, ਪੰਦਰਾਂ ਮਰ ਜਾਣਗੇ, ਵੀ ਇੱਥੇ ਤੇ ਕਰੋੜਾਂ ਤੁਰੇ ਆਉਣ ਡੇ ਮਗਰ।
ਸੈਂਟਰ ਸਰਕਾਰ ਇਹ ਭੁਲੇਖੇ 'ਚ ਆ ਵੀ ਪੰਜਾਬ ਦੇ ਜਿਹੜੇ ਲੋਕ ਨੇ ਜਾਂ ਸਿੱਖ ਆ ਜਿਹੜੇ, ਇਹ ਸੰਘਰਸ਼ ਕਰਨਾ ਭੁੱਲ ਜਾਣਗੇ ਜਾਂ ਭੁੱਲ ਗਏ ਆ?
ਭੁੱਲ ਕਿਤਨਾ ਜਾਣਗੇ? ਸਾਡੇ ਵੱਡੇ ਵਡੇਰੇ ਸਾਰੇ ਮਰ ਗਏ ਇਸੇ ਕਰਕੇ ਜੀ, ਤੇ ਅਸੀਂ ਕਿਤਨਾ ਭੁੱਲ ਜਾਂਗੇ?
ਸਹੀ। ਪਿਛਲੀ ਵਾਰੀ ਨਾ ਕਈ ਕਿਸਾਨ ਆਗੂ ਕਹਿੰਦੇ ਸੀ, ਕਹਿੰਦੇ ਜਿਹੜੇ ਖਾਲਸੇ ਵਾਲੇ ਝੰਡੇ ਆ ਨਾ, ਨ- ਕੇਸਰੀ ਜਾਂ ਨੀਲੇ, ਇਹ ਨਾ ਲਾਓ, ਕਹਿੰਦੇ ਦੂਜੇ ਲਾਲ ਤੇ ਆ ਦੂਜੇ ਲਾ ਲਓ।
ਸਾਡੇ ਗੁਰੂ ਨੇ ਆਖਿਆ ਇਹ ਨਿਸ਼ਾਨ ਸਾਡਾ ਉੱਥੋਂ ਤੱਕ ਆਊ, ਪਰ ਸਮਾਨ ਤੱਕ ਲੈ ਜੀ, ਸਾਨੂੰ ਰੋਗ ਨਾ ਵੀ ਅਸੀਂ ਵਾਅਦਾ ਕਿਸੇ ਦੇ ਕਰਨਾ ਨਹੀਂ।
ਸਹੀ ਹੈ।
ਜੇ ਵਾਅਦਾ ਨਾ ਕੀਤਾ ਤੇ ਸਿੰਘਾਂ ਨੇ ਪਛਾਂ ਹਟਣਾ ਨਹੀਂ।
ਇਹ ਗੱਲਾਂ ਕੋਈ ਭਾਸ਼ਣ ਨਹੀਂ ਆ, ਇਹ ਰੂਹ ਚੋਂ ਨਿਕਲੇ ਬੋਲ ਆ ਔਰ ਇਹ ਬੋਲ ਮਝੱਲਾਂ ਦੇ ਖੂਨ ਚੋਂ ਹੀ ਨਿਕਲ ਸਕਦੇ ਆ, ਬਸ ਦਾਅਵੇ ਨਾਲ ਕਹਿ ਸਕਦਾ।
ਬੰਦੇ ਦੇ ਪੁੱਤ ਬਣ ਜਾਓ ਤੇ ਗੱਲ ਚੰਗੀ ਜੇ।
ਹੂੰ।
ਉੱਥੇ ਅਸੀਂ ਇਹਨਾਂ ਨੂੰ ਐ ਨਚਾਵਾਂਗੇ ਜਿਸ ਤਰ੍ਹਾਂ ਵੇਖੀਏ ਜਾਂਦੇ ਕਿਸੇ ਨੂੰ ਆ।